ਮਿੱਟੀ ਰੇਤਾ ਦੇ ਭਰੇ ਟਿੱਪਰਾਂ ਕਾਰਨ ਇੱਕ ਸਾਈਡ ਤੋਂ ਬੈਠਿਆ ਪੁਲ ਬਣ ਸਕਦਾ ਹੈ ਵੱਡੇ ਹਾਦਸੇ ਦਾ ਕਾਰਨ। ਗੁਰਦਾਸਪੁਰ ਦੇ ਵਿਧਾਨ ਸਭਾ ਹਲਕਾ ਕਾਦੀਆਂ ਵਿੱਚ ਪੈਂਦੇ ਪਿੰਡ ਜਾਗੋਵਾਲ ਬਾਂਗਰ ਦੇ ਕੋਲ ਨਹਿਰ ਤੇ ਪੁਲ ਉੱਪਰੋਂ ਰੇਤੇ ਮਿੱਟੀ ਦੇ ਵੱਡੇ ਓਵਰਲੋਡ ਟਰਾਲੇ ਲੰਘਣ ਕਾਰਨ ਘੱਟ ਘੱਟ ਸਮਰੱਥਾ ਭਾਰ ਝੱਲਣ ਵਾਲਾ ਪੁਲ ਕਈ ਥਾਵਾਂ ਤੋਂ ਬੈਠ ਗਿਆ ਹੈ। ਪਿੰਡ ਜਾਗੋਵਾਲ ਵਿਖੇ ਕਿਸਾਨਾਂ ਨੇ ਇਕੱਠੇ ਹੋ ਕੇ ਪੁਲ ਦੇ ਹੋ ਰਹੇ ਨੁਕਸਾਨ ਬਾਰੇ ਜਾਣਕਾਰੀ ਦਿੱਤੀ। ਪਿੰਡ ਵਾਸੀਆਂ ਨੇ ਦੱਸਿਆ ਹੈ ਕਿ ਇਸ ਘੱਟ ਭਾਰ ਸਮਰੱਥਾ ਵਾਲੇ ਪੁਲ ਉੱਪਰੋਂ 80-80 ਟਨ ਰੇਤਾ ਅਤੇ ਮਿੱਟੀ ਨਾਲ ਭਰੇ ਗੁਜ਼ਰਨ ਕਾਰਨ ਵੱਡਾ ਨੁਕਸਾਨ ਜਾਂ ਹਾਦਸਾ ਵਾਪਰ ਸਕਦਾ ਹੈ। ਕਰੀਬ 40 ਸਾਲ ਪਹਿਲਾਂ ਬਣਿਆ ਪੁਲ ਇੱਕ ਸਾਈਡ ਤੋਂ ਬੈਠ ਗਿਆ ਹੈ, ਪਰ ਫਿਰ ਵੀ ਇਸ ਦੇ ਉੱਪਰੋਂ ਰੋਜ਼ਾਨਾ ਕਰੀਬ 25 ਤੋਂ 30 ਓਵਰਲੋਡ ਟਿੱਪਰ ਨਿਕਲਦੇ ਗੁਜ਼ਰਦੇ ਨੇ। ਬੱਚਿਆਂ ਨੂੰ ਸਕੂਲਾਂ ਵਿੱਚ ਲੈ ਕੇ ਜਾਣ ਅਤੇ ਘਰ ਛੱਡਣ ਆਉਣ ਵਾਲੀਆਂ ਬੱਸਾਂ ਵੀ ਖਤਰੇ ਦੇ ਬਾਵਜੂਦ ਇਸੇ ਪੁਲ ਤੋਂ ਲੰਘ ਰਹੀਆਂ ਨੇ, ਪਰ ਖਤਰੇ ਦਾ ਖਸਦਾ ਵਿਭਾਗ ਅੱਜ ਅੱਗੇ ਜ਼ਾਹਿਰ ਕਰਨ ਦੇ ਬਾਵਜੂਦ ਇਸ ਵੱਲ ਧਿਆਨ ਨਹੀਂ ਦਿੱਤਾ ਗਿਆ। ਇਹ ਅਣਗਹਿਲੀ ਕਦੇ ਵੀ ਖਤਰਨਾਕ ਸਾਬਿਤ ਹੋ ਸਕਦੀ ਹੈ।
ਅਸੀਂ ਮੋਟਰਾਂ ਤੇ ਕੰਮ ਕਰਨ ਹੁੰਦੇ ਆ। ਸਾਨੂੰ 4-5 ਦਿਨ ਹੋ ਗਏ, ਪੁਲ ਦੀ ਇੱਕ ਸਾਈਡ ਬੈਠੀ ਵੀ।
ਕਿਹੜਾ ਪਿੰਡ ਤੁਹਾਡਾ?
ਜਾਗੋਵਾਲ ਬਾਂਗਰ, ਮਨਜੀਤ ਸਿੰਘ ਮੇਰਾ ਨਾਂ ਤੇ ਮਾਝਾ ਸੰਘਰਸ਼ ਕਮੇਟੀ ਦੇ ਪਿੰਡ ਦੀ ਜਿਹੜੀ ਜਾਗੋਵਾਲ ਬਾਂਗਰ ਦੀ ਕਮੇਟੀ, ਉਹ ਤੋਂ ਮੀਤ ਪ੍ਰਧਾਨ ਆ। ਸਾਨੂੰ ਬਹੁਤ ਦਿੱਕਤ ਆ ਗਈ। ਅੱਗੇ ਵੀ ਇੱਕ ਟੁੱਟ ਗਿਆ ਸੀ ਤੇ ਸਾਨੂੰ ਇੱਥੋਂ ਘੱਟੋ ਘੱਟ ਤੇ 10 ਕਿਲੋਮੀਟਰ ਵਲ ਪਾ ਕੇ ਆਉਣਾ ਪੈਂਦਾ। ਤੇ ਅਸੀਂ ਨਾਲੇ ਸਾਡੇ ਇੱਥੇ ਬੱਚਿਆਂ ਦੀਆਂ ਸਕੂਲ ਦੀਆਂ ਬੱਸਾਂ ਜਾਂਦੀਆਂ, ਘੱਟੋ ਘੱਟ 10 ਸਕੂਲਾਂ 'ਚ ਬੱਚੇ ਜਾਂਦੇ ਆ, ਉਹਨਾਂ ਨੂੰ ਬਹੁਤ ਦਿੱਕਤ ਆਉਣੀ ਆ। ਹੁਣ ਵੀ ਆ ਰਹੀ ਆ, ਉਹ ਰਸਤਾ ਨਹੀਂ ਮਿਲਦਾ ਉਹਨਾਂ ਨੂੰ। ਉਹ ਘੱਟੋ ਘੱਟ ਡੇਢ ਡੇਢ, ਦੋ ਦੋ ਘੰਟੇ ਬੱਸਾਂ ਲੇਟ ਜਾ ਰਹੀਆਂ ਸਕੂਲ 'ਚ। ਕੰਪਨੀ ਦਾ ਕੋਈ ਨਹੀਂ ਪਤਾ, ਕਈ ਕੰਪਨੀਆਂ ਦੇ ਹੁੰਦੇ ਨੇ, ਪਰ ਮਾਲ ਜ਼ਿਆਦਾ ਓਵਰਲੋਡ ਹੋਣ ਕਰਕੇ ਤੇ ਪੁਲ ਦੀ ਸਾਈਡ ਇੱਕ ਬਹਿ ਗਈ ਆ ਤੇ ਇਹਦਾ ਮਤਲਬ ਖਤਰਾ ਹੀ ਆ ਕਿ ਕਿਹੜੇ ਵੇਲੇ ਇਹਨੇ ਸਾਰਾ ਢੱਠ ਜਾਣਾ। ਤੇ ਮਾਲ ਵੀ ਬਹੁਤ 80-90 ਟਨ ਘੱਟੋ ਘੱਟ ਮਾਲ ਪਾਉਂਦੇ ਆ।
ਇਹ ਜੀ ਸਾਨੂੰ 3-4 ਦਿਨ ਪਹਿਲਾਂ, ਮੈਂ ਬਲਵਿੰਦਰ ਸਿੰਘ ਲੰਬੜਦਾਰ ਜਾਗੋਵਾਲ ਬਾਂਗਰ, ਮੈਂ ਆਪਣੀ ਬੰਬੀ ਤੋਂ ਆ ਰਿਹਾ ਸੀ ਤੇ ਮੈਂ ਜਿੱਲੇ ਇੱਥੋਂ ਦੀ ਲੰਘਿਆ ਤੇ ਮੈਂ ਦੇਖਿਆ ਗੌਰ ਦੇ ਨਾਲ ਤੇ ਪੁਲ ਇੱਕ ਸਾਈਡ ਤੋਂ ਬੈਠਾ ਹੋਇਆ ਸੀ। ਪੂਰੀ ਦੀ ਪੂਰੀ ਸਾਈਡ ਇਹ ਪੁਲ ਦੀ ਬੈਠ ਗਈ ਆ। ਇਹ ਪੁਲ ਅੱਜ ਤੋਂ ਕੋਈ 40 ਸਾਲ ਪੁਰਾਣਾ ਬਣਿਆ ਹੋਇਆ ਹੈ। ਉਸ ਟਾਈਮ ਵੀ ਸਾਨੂੰ ਬਹੁਤ ਦਿੱਕਤਾਂ ਆਈਆਂ ਸੀ। ਸਾਨੂੰ ਦੂਜੇ ਪੁਲਾਂ ਥਾਣੀ ਜਾ ਕੇ ਆਪਣੀਆਂ ਜ਼ਮੀਨਾਂ ਨੂੰ ਵਾਹੁਣਾ ਪਿਆ ਹੈ। ਉਹ ਵੀ ਇਦਾਂ ਹੀ ਟੁੱਟ ਗਿਆ। ਉਹ ਵੀ ਇਦਾਂ ਬਹਿ ਗਿਆ ਸੀ, ਟੁੱਟ ਗਿਆ ਸੀ। ਅੱਛਾ। ਹਾਂਜੀ, ਭਾਰ ਨਾਲ ਹੀ ਟੁੱਟ ਗਿਆ ਸੀ ਉਹ। ਤੇ ਹੁਣ ਇਹ ਜੇ ਵੱਡੇ ਵੱਡੇ ਡੈਂਪਰ ਜਿਹੜੇ ਆ 10-10 ਟਨ ਮਾਲ ਪਾ ਕੇ ਜਾਂਦੇ ਆ, ਹੁਣ ਕਮ ਸੇ ਕਮ 80-80 ਟਨ।
10 ਏਕੜ ਦੇ ਕਰੀਬ।
10 ਏਕੜ ਦੇ ਕਰੀਬ। ਇਹ ਢਾਇਆਂ ਦੇ ਉੱਤੇ ਰੇਤਾ ਜੋ ਕੋਈ ਸੜਕ ਬਣ ਰਹੀ ਹੈ ਇੱਧਰ, ਉਹਦੇ ਵਾਸਤੇ ਲੈ ਕੇ ਜਾ ਰਹੇ। ਸਾਨੂੰ ਨਹੀਂ ਪਤਾ ਵੀ ਇਹ ਮੁੱਲ ਵੇਚਦੇ ਆ ਕਿ ਕੀ ਕਰਦੇ, ਕਿੱਥੇ ਕੱਢਦੇ, ਕਿੱਥੇ ਨਹੀਂ ਕੱਢਦੇ। 15-20, 15-20 ਟਿੱਪਰ, 15-20 ਟਿੱਪਰ ਡੇਲੀ। ਸਾਡੀ ਤੇ ਪ੍ਰਸ਼ਾਸਨ ਅੱਗੇ ਬੇਨਤੀ ਆ ਵੀ ਇੱਥੋਂ ਦੀ ਇਹਨਾਂ ਨੂੰ ਹਟਾਇਆ ਜਾਵੇ, ਤਾਂ ਜੋ ਸਾਡਾ ਪਿੰਡਾਂ ਦਾ, ਸੱਤਾਂ ਅੱਠਾਂ ਪਿੰਡਾਂ ਦਾ ਪੁਲ ਵਾ, ਵੀ ਅਸੀਂ ਮਾੜਾ ਮੋਟਾ ਆਪਣਾ ਇੱਧਰ ਆਉਣ ਜਾਣ ਬਣਾਈ ਰੱਖੀਏ।